ਕਰਕੇ ਮੈਂ ਅੰਦਰ ਸੁਣਿਆ ਬੁਲਾ ਆ ਜੀ ਆਪਾਂ ਬੈਠ ਕੇ ਤੁਹਾਡਾ ਮਸਲਾ ਹੱਲ ਕਰ ਮੰਡੀ ਦੇ ਵਿੱਚ 20% ਮੋਸਟਰ ਵਾਲੀਆਂ ਪਈਆਂ ਨਹੀਂ 30% ਮੋਸਟਰ ਵਾਲੀਆਂ ਪਈਆਂ ਮੰਡੀ ਜੀ ਅੱਜ ਪਟਾੜੀ ਹੱਦ ਕਿੰਦਾ ਲਾਉਣੇ ਆ ਅਫੀਸਰ ਸੁਣੋ ਮੇਰੀ ਗੱਲ ਸੁਣੋ ਹੋਰ ਵੀ ਬੜਾ ਹੱਲ ਕਰਦੇ ਕੋਈ ਨਾ ਕੱਢੀ ਮੇਰੀ ਗੱਲ ਸੁਣੋ ਤੁਸੀਂ ਆਪਾਂ ਬੈਠ ਕੇ ਆਪਾਂ ਗੱਲ ਕਰਾਂ ਹਾਂ ਆ ਗੱਲ ਜੀ ਕਰਕੇ ਤੁਹਾਡਾ ਮਸਲਾ ਹੱਲ ਹੋ ਮਸਲਾ ਹੱਲ ਕਰਕੇ ਮੈਂ ਅੰਦਰ ਸੁਣਿਆ ਬੁਲਾਵਾ ਜੀ ਆਪਾਂ ਮੈਂ ਤੁਹਾਡਾ ਮਸਲਾ ਹਲਕਾ ਮੰਡੀ ਦੇ ਵਿੱਚ 20% ਮੋਇਸਚਰ ਵਾਲੀਆਂ ਬੰਗੀਆਂ ਮੰਡੀ ਜੀ ਕਿਤੋਂ ਕੱਢ ਕੇ ਦਿੰਦੀ ਹੈ ਅਜੀ ਤੈਰੀ ਹੱਥ ਕਿੰਦਾ ਲਾਉਣੇ ਆ ਮੇਰੀ ਗੱਲ ਸੁਣੋ ਬਹੁਤ ਬੜਾ ਹੱਲ ਕਰਦੇ ਆ ਕੋਈ ਨਹੀਂ ਮੈਂ ਕੱਢੀ ਮੇਰੀ ਗੱਲ ਸੁਣੋ ਤੁਸੀਂ ਆਪਾਂ ਬੈਠ ਕੇ ਆਪਾਂ ਗੱਲ ਕਰਾਂ ਹਾਂ ਆ ਗੱਲ ਜੀ ਕਰਕੇ ਤੁਹਾਡਾ ਮਸਲਾ ਹਲੋ ਮਸਲਾ ਹਲੋ ਕਰ ਦੋ ਕਰਨਗੇ ਆਪਾਂ ਕਰਾਂਗੇ ਆਪਾਂ ਕਰਾਂਗੇ ਖਿੱਚਦੇ ਆਂ ਕਿਉਂ ਖਿੱਚਦੇ ਆਂ ਭਾਈ ਆਪਾਂ ਗੱਲ ਕਰੀਏ ਮੈਂ ਗੱਲ ਕਰਾਂਗਾ ਪਾਲੀਵਾਲ ਸਾਹਿਬ ਮੈਂ ਮੇਰੇ ਬੰਦੇ ਨੇ ਲੈ ਗਿਆ ਰਾਈਏ ਡੀਐਮ ਸਾਹਮਣੇ ਆਉਂਗਾ ਮੇਰਾ ਕਹਿੰਦਾ ਅਸੀਂ ਸਪੀਕਰ ਸਾਹਿਬ ਨੂੰ ਸਾਰੀ ਗੱਲ ਦੱਸੀ ਮੈਂ ਕਹਿੰਦਾ ਜ਼ਿੰਮੇਵਾਰਾਂ ਨੂੰ ਕਰੇ ਜਾਏ ਕਹਿੰਦਾ ਬਿੱਟੂ ਯਾਰ ਕੋਈ ਹੜਦੋ ਮੈਂਡ ਕਰਵਾ ਦਿੰਦਾ ਇਹ ਗੱਲ ਨਹੀਂ ਯਾਰ ਕੋਈ 10 ਵਜੇ ਮੇਰੀ ਮੰਡੀ ਗਏ ਆ ਇਹ चेयरमैन <subjects 1952> ਸਾਹਨੇ ਆਉਂਦਾ ਅਸੀਂ ਸਪੀਕਰ ਸਾਹਮਣੇ ਸਾਰੀ ਗੱਲ ਦੱਸੀ ਮੈਂ ਕਹਿੰਦਾ ਜ਼ਿੰਮੇਵਾਰਾਂ ਨੂੰ ਕਰੇ ਜਾਏ ਕਹਿੰਦਾ ਬਿੱਟੂ ਯਾਰ ਕੋਈ ਹੜਦੋ ਮੈਂਡ ਕਰਵਾ ਦਿੰਦਾ ਇਹ ਗੱਲ ਨਹੀਂ ਯਾਰ ਕੋਈ 10 ਵਜੇ ਮੈਂ ਮੰਡੀ ਗਏ ਆ ਇਹ ਮੁਦਾਬਾ ਚੁੱਪ ਚੁੱਪ ਥੋੜਾ ਪਿੱਛੇ ਪਿੱਛੇ ਮੁਦਾਬਾ ਮੁਦਾਬਾ ਮੁਦਾਬਾ